ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤਰੀਕ ਸੱਜਣੋ ਅੱਜ ਇੱਕ ਇੱਕ ਦੋ ਹਜ਼ਾਰ ਪੱਚੀ। ਤੇ ਸਾਰੇ ਭਰਾਵਾਂ ਨੂੰ ਦੇਸ਼ ਵਿਦੇਸ਼ ਜਾਂ ਇੱਥੇ ਜਿੰਨੇ ਵੀ ਵੀਰ ਸੱਜਣ ਬੈਠੇ ਨੇ, ਜਿੰਨੇ ਵੀ ਆਪਾਂ ਨੂੰ ਲਾਈਕ ਕਰਦੇ ਜਾਂ ਨਹੀਂ ਵੀ ਕਰਦੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਤੁਹਾਡੇ ਵਾਸਤੇ ਜਿਹੜਾ ਦੋ ਹਜ਼ਾਰ ਪੱਚੀ ਬਿਲਕੁਲ ਖੁਸ਼ੀਆਂ ਭਰਿਆ ਆਵੇ, ਤਾਂ ਤਰੱਕੀਆਂ ਪ੍ਰਮਾਤਮਾ ਤੁਹਾਨੂੰ ਦੇਵੇ। ਤੇ ਕਰਦੇ ਹਾਂ ਆਪਾਂ ਗੱਲਬਾਤ। ਬਿਲਕੁਲ ਜਿਹੜੀ ਇਹ ਪਹਿਲਾ ਸੂਆ ਵੈੜ ਸੂਈ ਆ ਤੇ ਮੂੰਹੋਂ ਚਾਰ ਦੰਦ ਆ ਤੇ ਬਹੁਤ ਸੋਹਣੀ ਆ। ਗੱਲ ਕਰੀਏ ਇਹਦੇ ਵੰਡ ਸਪੇਸ ਦੀ, ਥਣਾਂ ਦੀ, ਤਾਂ ਇੱਕ ਇੱਕ ਚੀਜ਼ ਜਿਹੜੀ ਆਪਾਂ ਤੁਹਾਡੇ ਨਾਲ ਇਹਦੀ ਸ਼ੇਅਰ ਕਰਦੇ ਹਾਂ। ਕਿੰਨਾ ਸਮਾਂ ਸੂਈ ਨੂੰ ਹੋਇਆ, ਜੋ ਵੀ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਪ੍ਰੋਪਰ ਕਰਦੇ ਹਾਂ। ਬਿਲਕੁਲ ਮੂੰਹੋਂ ਚਾਰ ਦੰਦ ਤੇ ਪਿੱਛੇ ਜਿਹੜਾ ਮੇਲ ਕਾਫ ਆ ਗਿਆ। ਸੂਈ ਨੂੰ ਅੱਜ ਜਿਹੜਾ ਪੰਜ ਦਿਨ ਹੋ ਗਏ, ਸਮਾਂ ਕਰੀਬ ਇਸ ਟਾਈਮ ਬਾਰਾਂ ਤੇਰਾਂ ਕਿਲੋ ਜਿਹੜਾ ਬੌਲੇ ਤੇ ਚੱਲ ਰਹੀ ਆ। ਤੇ ਕੱਦ ਕਾਠ ਦੀ ਗੱਲ ਕਰੀਏ, ਬਹੁਤ ਜ਼ਿਆਦਾ ਉੱਚਾ, A B S ਦੇ ਸੀਮਨ ਦੀ ਆਪ ਆ। ਤੇ ਗੱਲ ਵੰਡ ਸਪੇਸ ਦੇ ਥਣਾਂ ਦੀ ਤੁਹਾਨੂੰ ਪ੍ਰੋਪਰ ਚੈੱਕ ਕਰਾਉਣੇ ਆ, ਤਾਂ ਬਿਲਕੁਲ ਚੁਆਈ ਵੀ ਨਾਲ ਜਿਹੜੀ ਆਪਾਂ ਉਹ ਵੀ ਤੁਹਾਨੂੰ ਸੱਜਣੋ ਚੈੱਕ ਕਰਾਵਾਂਗੇ। ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਬਿਲਕੁਲ ਮੱਥੇ ਦੇ ਵਿੱਚ ਜਿਹੜਾ ਸਟੇਟ ਪਟਾ ਹੁੰਦਾ ਤੇ ਚੰਗੇ ਉੱਚੇ ਕੱਦ ਕਾਠ ਦੇ ਵਿੱਚ, ਤੇ ਪਿੱਛੇ ਜਿਹੜਾ ਮੇਲ ਕਾਫ ਆ, ਆ ਚੈੱਕ ਕਰੋ। ਰੰਗ ਪ੍ਰਿੰਟ ਬਹੁਤ ਸੋਹਣਾ, ਡੱਬਾ ਰੰਗ ਆ ਗਿਆ ਤੇ ਉੱਚੀ ਹਾਈਟ ਦੇ ਵਿੱਚ ਆ। ਕੋਈ ਵੀਰ ਮੇਰਾ ਸੱਜਣ ਛੋਟੀ ਨਾ ਮੰਨੇ ਇਹਨੂੰ, ਬਿਲਕੁਲ ਉੱਚਾ ਘੋੜੀਆਂ ਵਰਗਾ ਇਹਦਾ ਕੱਦ ਆ, ਲੰਬਾਈ ਚੰਗੀ, ਵੇਲ ਚੰਗੀ ਇਹਦੀ। ਤੇ ਗੱਲ ਆਪਾਂ ਖੋਲ ਕੇ ਤੁਹਾਨੂੰ ਜ਼ਰੂਰ ਦਿਖਾਉਣੇ ਆ। ਆ ਚੈੱਕ ਕਰੋ, ਤੋਰ ਮੜੀ ਜੀ ਆਪਣੇ ਗੋਡੀ ਵੀ ਬਹੁਤ ਸੋਹਣੀ ਆ, ਚੰਗੀ ਹਾਈਟ, ਵੇਲ ਆ ਚੈੱਕ, ਚੰਗੀ ਮਜ਼ਬੂਤ ਆ। ਵੰਡ ਸਪੇਸ ਥਣਾਂ ਦੀ ਜ਼ਰੂਰ ਚੈੱਕ ਕਰੋ। ਬਿਲਕੁਲ ਕਾਲਾ ਥਣ ਆ ਗਿਆ। ਉਮੀਦ ਕਰਦੇ ਆ ਜਿਹੜਾ ਦੁੱਧ ਆ ਵੱਛੀ ਨਾਰਮਲ ਪੰਦਰਾਂ ਸੋਲਾਂ ਸਤਾਰਾਂ ਜਿਹੜਾ ਕਿਤੇ ਨਹੀਂ ਗਿਆ। ਬਾਕੀ ਇਹਨਾਂ ਕਰਮਾਂ ਵਾਲੀਆਂ ਦਾ ਕੋਈ ਪਤਾ ਨਹੀਂ ਹੁੰਦਾ ਗਾਵਾਂ ਦਾ ਕਿੰਨੇ ਦਾ ਕਿੰਨਾ ਦੁੱਧ ਚਵਾ ਦਿੰਦੀਆਂ ਵਾ। ਤੇ ਲੰਬਾਈ, ਹਾਈਟ, ਕੱਦ ਕਾਠ ਬਹੁਤ ਚੰਗਾ। ਵੀਡੀਓ ਦੇ ਮੁਤਾਬਕ ਪਤਾ ਨਹੀਂ ਕਿਸ ਤਰ੍ਹਾਂ ਦਿਖਦੀ, ਕਿਸ ਤਰ੍ਹਾਂ ਨਹੀਂ, ਪਰ ਜੇ ਕੋਈ ਗਰਾਊਂਡ ਤੇ ਆ ਕੇ ਸੱਜਣ ਚੈੱਕ ਕਰਦਾ ਤਾਂ ਬਹੁਤ ਉੱਚੀ ਲੰਮੀ ਆ ਤੇ ਥਣ ਬਹੁਤ ਸੋਹਣਾ ਲੱਗਾ, ਚੈੱਕ ਕਰੋ। ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਆ।
ਆਹ ਦੇਖੋ, ਬਹੁਤ ਵਧੀਆ। ਅੱਜ ਪੰਜਵੇਂ ਦਿਨ ਦੇ ਵਿੱਚ ਜਿਹੜਾ ਥੱਲੇ ਹੁਣ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ। ਲੈ ਆਓ, ਰੂਮ ਨਾਲ ਫੜ ਕੇ ਰੱਖੋ ਬੱਚੀ ਨੂੰ। ਆਹ ਦੇਖੋ ਜੀ, ਬਹੁਤ ਕਾਲਾਪਨ ਥੋੜਾ ਜਿਹਾ ਕਰਦੀ ਆ, ਕਈ ਵਾਰ ਪਸ਼ੂ ਦੂਸਰੀ ਜਗ੍ਹਾ ਦਾ ਕਰਕੇ ਥੋੜਾ ਬਹੁਤਾ ਕਰ ਜਾਂਦਾ। ਬਹੁਤ ਸੋਹਣੀ। ਬਾਕੀ ਚੁਆਈ ਆਪਾਂ ਨਾਲ ਦੀ ਨਾਲ ਐਡ ਕਰਾ ਦਿੰਦੇ। ਦੂਜਾ ਸੂਆ ਜਿਹੜਾ, ਸੌਰੀ, ਪਹਿਲਾ ਸੂਏ ਦੇ ਵਿੱਚ ਚੱਲ ਰਹੀ ਆ, ਦੂਜੇ ਸੂਏ ਨੂੰ ਇਹ ਜਿਹੜੀ ਚੰਗੀ ਬਣ ਕੇ ਜਿਹੜੀ ਤਿਆਰ ਹੋ ਗਈ ਤੇ ਕੱਦ ਬਾਕਮਾਲ ਆ। ਕੋਈ ਇਹ ਵੀਰ ਮੇਰਾ ਛੋਟੀ ਨਾ ਮੰਨੇ, ਆਪਾਂ ਵਾਰ-ਵਾਰ ਇਹੀ ਗੱਲ ਕਹਿੰਦੇ ਆ। ਆ ਦੇਖੋ ਜੀ, ਦੋ ਬੰਦੇ ਲਾ ਕੇ ਖੜੇ ਆ, ਬਿਲਕੁਲ ਗੋਲਡੀ ਵੀਰ ਦੇ ਬਰਾਬਰ ਆਉਂਦੀ ਆ। ਬਹੁਤ ਸੋਹਣੀ ਆ। ਵੰਡ ਸਪੇਸ, ਥਣ ਬਿਲਕੁਲ ਮੱਝਾਂ ਵਾਲਾ ਲੱਗਾ ਇਹਨੂੰ, ਕਰਮ ਵਾਲੀ ਨੂੰ, ਨੋਕ ਵਾਲਾ ਬਿਲਕੁਲ। ਬੱਚਾ ਆਪਾਂ ਜਿਹੜਾ ਥੱਲੇ ਲਾਤਾ ਵਾ ਕਰਮ ਵਾਲੀ ਦੇ। ਆ ਚੈੱਕ ਕਰੋ, ਬਿਲਕੁਲ ਬੱਚਾ ਜਿਹੜਾ ਆਪਾਂ ਥੱਲੇ ਲਾਤਾ ਵਾ। ਲਿਓ ਬਾਲਟੀ ਫੜਾ ਦਿਓ। ਜ਼ਰੂਰ ਵੀ ਧਾਰ ਲਾਗੋਂ ਕਵਰ ਕਰ ਦਿਓ।
ਬਾਕੀ ਚਵਾਈ ਇਹਦੀ ਇੱਕ ਨੰਬਰ ਆ, ਇੱਕ ਨੰਬਰ ਆ, ਬਹੁਤ ਵਧੀਆ ਬਿਲਕੁਲ। ਆਪਾਂ ਦਿਖਾਈ ਤੁਹਾਨੂੰ ਨਾਲ ਦੀ ਨਾਲ ਜਿਹੜੀ ਚਵਾਈ ਇਹਦੀ। ਤੇ ਰੇਟ ਇਹਦਾ ਬਹੁਤ ਜਾਇਜ਼ ਆ, ਜਿਹੜਾ ਇਹਦੀ ਕੁਆਲਿਟੀ ਆ ਇਹਦੀ ਮਾਰਕੀਟ ਦੇ ਹਿਸਾਬ ਨਾਲ ਆਪਾਂ ਸਾਢੇ ਪੈਂਹਠ ਹਜ਼ਾਰ ਰੁਪਈਏ ਦਾ ਰੇਟ ਕਰਦੇ ਆ, ਸਿਰਫ ਉਹਦੇ ਵਿੱਚੋਂ ਛੋਟ ਛੱਪਾ ਜ਼ਰੂਰ ਹੋਊਗਾ। ਤੇ ਬਾਕੀ ਕੋਈ ਵੀ ਵੀਰ ਮੇਰਾ ਕੰਟੈਕਟ ਕਰ ਸਕਦਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।